ਜਗਤ ਗੁਰੂ ਦੀ ਵੀ ਕਈ ਵਾਰ ਗੱਲ ਹੁੰਦੀ ਹੈ ਤੇ ਮੈਂ ਇੱਕੋ ਹੀ ਗੱਲ ਕਹਿੰਦਾ ਹੁੰਦਾ ਕਿ ਸਾਰੇ ਹੀ ਜਗਤ ਗੁਰੂ ਜ਼ਰੂਰ ਹੈ, ਅਸੀਂ ਹਰ ਇੱਕ ਨੂੰ ਜਗਤ, ਪੂਰੇ ਜਗਤ ਦੇ ਨਾਂ ਜਿਹਦਾ ਉਹ ਜਗਤ ਗੁਰੂ ਆ, ਪਰ ਪੈਂਡਾ ਕੱਢਣ ਵਾਲਾ ਇੱਕੋ ਹੀ ਗੁਰੂ ਸੀ। ਹਜ਼ਰਤ ਮੁਹੰਮਦ ਨੂੰ ਤੇ ਚਾਰ ਵੇਦ ਤੇ ਚਾਰ ਕਤੇਬ, ਸਿਰਫ ਇੱਕੋ ਹੀ ਗੱਲ, ਚਾਰ ਵੇਦ ਤੇ ਚਾਰ ਕਤੇਬ। ਪਰ ਹੁਣ ਤੁਸੀਂ ਕਹਿ ਵੀ ਨਹੀਂ ਸਕਦੇ, ਮੈਂ ਕਹਿ ਕੇ ਹਟਣਾ, ਮੈਂ ਉਹਨਾਂ ਨੂੰ ਕਹਿ ਰਿਹਾ ਮੌਲਵੀ ਸਾਹਿਬ ਨੂੰ। ਅੱਛਾ ਜੀ, ਸਾਮ ਵੇਦ, ਅਥਰਵ ਵੇਦ, ਯਜੁਰ ਵੇਦ ਤੇ ਰਿਗ ਵੇਦ, ਠੀਕ ਹੈ ਜੀ। ਤੇ ਕਤੇਬ ਜਿਹੜੀਆਂ ਉਹ ਕੁਰਾਨ, ਬਾਈਬਲ, ਜ਼ਬੂਰ ਤੇ ਤੋਰੈਤ। ਤੋਰੈਤ ਮੂਸੇ ਵਾਲੀ ਆ। ਹਜ਼ਰਤ ਮੁਹੰਮਦ ਮੱਕੇ ਤੇ ਮਦੀਨਾ ਤੇ ਕਰਬਲਾ ਢਾਈ ਸੌ ਮੀਲ ਦੇ ਏਰੀਏ ਤੋਂ ਬਾਹਰ ਨਹੀਂ ਗਏ ਉਹ ਮੁਹੰਮਦ ਸਾਹਿਬ। ਤੇ ਮੂਸਾ ਤੋਰੈਤ ਵਾਲੇ ਜਿਹੜੇ ਹਜ਼ਰਤ ਮੂਸਾ ਜੀ, ਉਹ ਸੌ ਕੁ ਮੀਲ ਦੇ ਏਰੀਏ 'ਚ ਰਹਿ ਗਏ। ਉਦੋਂ ਚਲੋ ਉਹ ਕਿਹਾ ਜਾਂਦਾ ਸੀ, ਉਹ ਉਹਦੇ ਏਰੀਏ 'ਚ ਰਹਿ ਗਏ। ਤੇ ਇਬਰਾਹੀਮ ਜਿਹੜੇ ਜ਼ਬੂਰ ਵਾਲੇ ਸੀ, ਉਹ ਤਾਂ ਪੰਜਾਹ ਕੁ ਮੀਲ ਦੇ ਏਰੀਏ ਤੋਂ ਬਾਹਰ ਹੀ ਨਹੀਂ ਗਏ, ਕਿਉਂਕਿ ਬਜ਼ੁਰਗ ਜ਼ਿਆਦਾ ਸੀ ਜਦੋਂ ਉਹਨਾਂ ਨੂੰ ਗਿਆਨ ਹੋਇਆ। ਤੇ ਹਜ਼ਰਤ ਈਸਾ, ਈਸਾ ਮਸੀਹ, ਉਹ ਢਾਈ ਕੁ ਹਜ਼ਾਰ ਮੀਲ ਜਿਹੜਾ ਜਰੂਸਲਮ ਵੀ ਆਏ ਤੇ ਉਧਰਲੇ ਸਾਰੇ ਏਰੀਏ ਦੇ ਵਿੱਚੋਂ, ਤੇ ਉਹ ਢਾਈ ਕੁ ਹਜ਼ਾਰ ਮੀਲ ਉਹ ਜਿਹੜਾ ਬਣਦਾ ਉਹਨਾਂ ਦਾ। ਤੇ ਸ਼੍ਰੀ ਕ੍ਰਿਸ਼ਨ ਜੀ, ਉਹਨਾਂ ਦਾ ਢਾਈ ਤੋਂ ਤਿੰਨ ਹਜ਼ਾਰ ਮੀਲ ਬਣਦਾ ਬਰਿੰਦਾਵਨ, ਦੁਆਰਕਾ, ਪਾਣੀਪਤ ਲੜਾਈ ਲਈ, ਤੇ ਉਹ ਸਾਰੇ ਜਿੱਥੇ ਘੁੰਮੇ ਇੰਨਾ ਕੁ ਬਣਦਾ। ਤੇ ਰਾਮਚੰਦਰ ਜੀ ਥੋੜ੍ਹਾ ਜਿਹਾ ਸ਼੍ਰੀਲੰਕਾ ਗਏ ਕਰਕੇ ਉਹ ਤਿੰਨ ਤੋਂ ਚਾਰ ਹਜ਼ਾਰ ਹੋ ਜਾਂਦਾ। ਪਰ ਛੱਤੀ ਹਜ਼ਾਰ ਮੀਲ ਬਾਬੇ ਨਾਨਕ ਨੇ ਪੈਂਡਾ ਕੱਢਿਆ, ਛੱਤੀ ਹਜ਼ਾਰ ਮੀਲ, ਔਰ ਉਹ ਵੀ ਤੁਰ ਕੇ, ਬਾਕੀ ਰਥਾਂ ਤੇ ਜਾਂਦੇ ਰਹੇ ਆ। ਉਸ ਵੇਲੇ ਵੀ ਰਥ ਹੁੰਦੇ ਸੀ, ਸਾਰਾ ਕੁਝ ਹੁੰਦਾ ਸੀ, ਪਰ ਬਾਬੇ ਨਾਨਕ ਨੂੰ ਆਪਣੇ ਪੈਰਾਂ ਤੇ ਭਰੋਸਾ ਸੀ। ਪੈਰਾਂ ਤੇ ਜਾ ਕੇ ਦੁਨੀਆ ਦੀ ਹਰ ਇੱਕ ਯੂਨੀਵਰਸਿਟੀ ਦੇ ਵਿੱਚ ਜਾ ਕੇ ਉਹਨਾਂ ਦੇ ਵਿਚਾਰ ਲੱਦ ਕੇ ਉਹਨਾਂ ਨੂੰ ਆਪਣੇ ਵਿਚਾਰਾਂ ਦੇ ਨਾਲ ਸਹਿਮਤ ਕੀਤਾ। ਅਸੀਂ ਉਸ ਚੀਜ਼ ਨੂੰ ਛੱਡ ਕੇ ਉਹਨਾਂ ਗੁਰੂਆਂ ਨੂੰ, ਉਹਨਾਂ ਦੁਆਂ ਨੂੰ ਪੜ੍ਹ ਕੇ, ਮੈਂ ਇਹ ਨਹੀਂ ਵੀ ਪੱਗ ਬੰਨ੍ਹੀ ਕਰਕੇ ਮੈਂ ਸਿੱਖ ਕਰਕੇ ਗੱਲ ਕਰਦਾ, ਮੈਂ ਹਰ ਇੱਕ ਦੀ ਗੱਲ ਕਰਦਾ। ਬਾਬੇ ਨਾਨਕ ਦਾ ਆਪਾਂ ਕਹਿੰਦੇ ਤੋੜ ਹੈ ਨਹੀਂ, ਪਰ ਬਾਬੇ ਨਾਨਕ ਦਾ ਸਮਕਾਲੀ ਤਾਂ ਕੱਢ ਲਈਏ, ਕੋਈ ਸਮਕਾਲੀ ਤਾਂ ਹੋਊ ਜਿਹਨੇ ਉਹੀ ਚੀਜ਼ ਕੀਤੀ। ਉਹ ਸੀਗਾ ਪੋਲੈਂਡ ਦਾ ਨਿਕਲਸ ਕੋਪਰਨੀਕਸ, ਜਿਹਨੇ ਬ੍ਰਹਿਮੰਡ ਦੀ ਖੋਜ ਕੀਤੀ ਆ। ਇਹ ਗਲੀਲੀਓ ਨੇ ਕਹਿੰਦੇ ਆ ਵੀ ਗਲੀਲੀਓ ਨੇ ਟੈਲੀਸਕੋਪ ਬਣਾਈ ਆ, ਪਰ ਗਲੀਲੀਓ ਤੋਂ ਪੰਜਾਹ ਸਾਲ ਪਹਿਲਾਂ ਇਹਨੇ ਨਿਕਲਸ ਕੋਪਰਨੀਕਸ ਨੇ ਇਹਨੇ ਟੈਲੀਸਕੋਪ ਬਣਾਈ ਸੀ, ਔਰ ਬਾਬੇ ਨਾਨਕ ਤੋਂ ਚਾਰ ਸਾਲ ਛੋਟਾ ਸੀ। ਚੌਦਾਂ ਸੌ ਉਣਹੱਤਰ 'ਚ ਬਾਬੇ ਨਾਨਕ ਦਾ ਜਨਮ ਤੇ ਚੌਦਾਂ ਸੌ ਤਿਹੱਤਰ 'ਚ ਉਹਦਾ ਜਨਮ ਹੋਇਆ, ਤੇ ਕੋਇਨਸੀਡੈਂਸ ਚਾਰ ਹੀ ਸਾਲ ਬਾਅਦ ਡੈਥ ਹੋਈ। ਬਾਬਾ ਜੀ ਪੰਦਰਾਂ ਸੌ ਉਨਤਾਲੀ ਤੇ ਉਹ ਪੰਦਰਾਂ ਸੌ ਤਰਤਾਲੀ। ਉਹਨੇ ਜੋ ਬ੍ਰਹਿਮੰਡ ਬਾਰੇ ਲਿਖਿਆ, ਹੁਣ ਖੋਜੀ ਖੋਜ ਕਰਦੇ ਰਹਿੰਦੇ, ਦਸ ਸਾਲ ਲਾ ਕੇ ਉਹਨੇ ਇੱਕ ਬੁੱਕ ਲਿਖੀ ਜਿਹੜੀ ਥਿਊਰੀ ਸੀ। ਤੁਸੀਂ ਇਹ ਦੂਏ ਤੇ ਨਿਕਲਸ ਕੋਪਰਨੀਕਸ ਪਾ ਕੇ ਗੂਗਲ ਤੇ ਦੇਖ ਲਿਓ, ਉਹਦੀ ਬੁੱਕ ਨਿਕਲ ਜਾਊਗੀ। ਤੇ ਉਹ ਫੇਰ ਖੋਜ ਕਰਦਾ ਰਿਹਾ। ਦਸ ਸਾਲ ਬਾਅਦ ਫੇਰ ਉਹਨੇ ਉਹ ਆਪਣੀ ਬੁੱਕ ਕੰਡੈਮ ਕਰਕੇ ਕਿ ਹੁਣ ਮੈਨੂੰ ਹੋਰ ਜਾਣਕਾਰੀ ਮਿਲੀ ਆ, ਉਹਨੇ ਉਹੀ ਰੱਦ ਕਰਕੇ ਉਹਨੇ ਆਪਣੀ ਨਵੀਂ ਬੁੱਕ ਲਿਖੀ। ਔਰ ਉਸ ਤੋਂ ਬਾਅਦ ਸੱਤ ਸਾਲ ਬਾਅਦ ਉਹਦੀ ਡੈਥ ਹੋ ਗਈ। ਫੇਰ ਖੋਜ ਕਰਦਾ ਰਿਹਾ ਤੇ ਉਹਦੇ ਚੇਲੇ ਨੇ ਉਹ ਬੁੱਕ ਛਪਾਈ, ਉਹ ਦੋਨੋਂ ਹੀ ਕੰਡੈਮ ਕਰਕੇ ਉਹਨੇ ਫੇਰ ਕਿਹਾ। ਪਰ ਬਾਬੇ ਨਾਨਕ ਨੇ ਜਿਹੜੀ ਇੱਕ ਵਾਰ ਗੱਲ ਕਹਿ ਦਿੱਤੀ, ਚਾਹੇ ਉਹ ਬ੍ਰਹਿਮੰਡ ਬਾਰੇ, ਚਾਹੇ ਉਹ ਜਿਹਦੇ ਮਰਜ਼ੀ ਬਾਰੇ ਕਹਿ ਦਿੱਤੀ, ਉਹ ਪੱਥਰ ਤੇ ਲਕੀਰ ਸੀ। ਔਰ ਨੰਗੀ ਅੱਖ ਨਾਲ ਉਹਨੇ ਟੈਲੀਸਕੋਪ ਬਣਾ ਕੇ ਦੇਖਿਆ ਸਾਰਾ ਕੁਝ। ਬਾਬੇ ਨਾਨਕ ਨੇ ਨੰਗੀ ਅੱਖ ਨਾਲ ਐਨ।